ਦੇਖੋ ਜੀ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਪਿੰਡ ਕੁੱਤੀ ਵਾਲੇ ਸਭਰਾ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਕਿਸਾਨਾਂ ਦੀਆਂ ਹੜ੍ਹਾਂ ਕਾਰਨ ਜਿਹੜੀ ਆ ਫਸਲ, ਝੋਨੇ ਦੀ ਫਸਲ ਬਰਬਾਦ ਹੋਈ ਆ ਤੇ ਕਣਕ ਬੀਜਣ ਦੀ ਵੀ ਉਹਨਾਂ ਨੂੰ ਆਸ ਨਹੀਂ ਸੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼, ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਮਾਹਲ ਤੇ ਸਾਰੀ ਸੂਬਾ ਜਥੇਬੰਦੀ ਤੇ ਜ਼ਿਲ੍ਹਾ ਜਥੇਬੰਦੀ ਦੀ ਟੀਮ ਇੱਥੇ ਅਸੀਂ ਪਹੁੰਚੇ ਹਾਂ, ਤਾਂ ਜੋ ਅਸੀਂ ਆਪਣੇ ਕਿਸਾਨ ਭਰਾਵਾਂ ਦੀ ਜਿਹੜੀ ਇਹ ਬੰਜਰ ਜ਼ਮੀਨ ਆ, ਇਹਨੂੰ ਪੱਧਰ ਕਰਕੇ ਵਾਹੀਯੋਗ ਜਿਹੜੀ ਆ, ਉਪਜਾਊ ਜ਼ਮੀਨ ਜਿਹੜੀ ਆ, ਉਹ ਕੀਤੀ ਜਾਵੇ। ਕਿਉਂਕਿ ਅੱਜ ਇੱਥੇ ਜਿਹੜਾ ਕਿਸਾਨ ਆ ਸਾਰਾ ਤਕਰੀਬਨ 2 ਤੋਂ 4 ਕਿੱਲੇ ਜ਼ਮੀਨ ਵਾਲਾ ਛੋਟਾ ਕਿਸਾਨ ਆ, ਜਿਹਦੇ ਵੱਲੇ ਸਰਕਾਰਾਂ ਨੇ ਧਿਆਨ ਹੀ ਨਹੀਂ ਦਿੱਤਾ। ਕਿਸਾਨਾਂ ਦਾ ਦਰਦ ਤੁਸੀਂ ਆਪ ਸੁਣ ਲਿਆ ਵਾ ਵੀ ਕਿਸਾਨ ਕਿੰਨਾ ਦੁਖੀ ਆ, ਕਿਉਂਕਿ ਘੇਰੇ ਘੇਰੇ ਤਾਂ ਸਾਰੀ ਰੇਤਾ ਹੀ ਰੇਤਾ ਚੜ੍ਹ ਗਈ ਆ। ਕਿਸਾਨ ਨੂੰ ਕੋਈ ਵੀ ਉਮੀਦ ਹੈ ਨਹੀਂ ਸੀ ਵੀ ਸਾਡੀ ਅੱਜ ਜਿਹੜੀ ਆ ਉਹ ਜ਼ਮੀਨ ਆ ਉਹ ਉਪਜਾਊ ਬਣ ਜੂਗੀ। ਪਰ ਅਸੀਂ ਅੱਜ ਜਥੇਬੰਦੀ ਵੱਲੋਂ ਇਹਨਾਂ ਛੋਟੇ ਕਿਸਾਨ ਭਰਾ ਜਿਹੜੇ ਆ ਸਾਡੇ ਆ, ਉਹਨਾਂ ਦੀ ਆਣ ਕੇ ਬਾਂਹ ਫੜੀ ਆ। ਪਿੱਛੇ ਤੁਸੀਂ ਵੇਖਣ ਡਏ ਜੇ ਟਰੈਕਟਰ ਜਿਹੜੇ ਚੱਲਣ ਡਏ ਆ। ਅਸੀਂ ਇਹਨਾਂ ਕਿਸਾਨ ਭਰਾਵਾਂ ਦੀ ਜਿਹੜੀ ਇਹ ਜ਼ਮੀਨ ਆ, ਉਹ ਉਪਜਾਊ ਯੋਗ ਬਣਾ ਕੇ ਫੇਰ ਹੀ ਇੱਥੋਂ ਮੋਰਚਾ ਪੁੱਟਾਂਗੇ।
ਪ੍ਰਧਾਨ ਜੀ, ਇਹ ਕਿੰਨਾ ਕੁ ਲੰਮਾ ਟਾਈਮ ਸੇਵਾ ਚੱਲਣ ਦੀ ਉਮੀਦ ਆ?
ਵੇਖੋ ਜੀ, ਇਹ ਜਿਹੜੇ ਤਕਰੀਬਨ ਜ਼ਿਆਦਾ 50 ਤੋਂ 60 ਕਿੱਲੇ ਥਾਂ ਵਾ, ਜਿਹਦੀ ਜ਼ਿਆਦੀ ਜਿਹੜੀ ਹਾਲਤ ਆ ਬਹੁਤ ਖਰਾਬ ਆ ਇਹ। ਜਿੰਨਾ ਚਿਰ ਇਹ ਜ਼ਮੀਨ, ਜਿੰਨੇ ਦਿਨ ਵੀ ਸਾਨੂੰ ਲੱਗ ਜਾਣ, ਅਸੀਂ ਇਹਨਾਂ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਆ ਉਹ ਉਪਜਾਊ ਬਣਾ ਕੇ ਹੀ ਇੱਥੋਂ ਮੋਰਚਾ ਪੁੱਟਾਂਗੇ। ਤਾਂ ਜੋ ਕਿਉਂਕਿ ਨਾਲ ਮੈਂ ਇੱਕ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਤਾੜਨਾ ਕਰਨਾ ਚਾਹੁੰਦਾ ਵਾਂ, ਕਿਉਂਕਿ ਇੱਥੋਂ ਦੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਆ, ਸਰਕਾਰ ਦੇ ਚੋਟੀ ਦੇ ਵਜ਼ੀਰ ਹਨ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਤੁਹਾਡੇ ਹਲਕੇ ਦਾ ਪਿੰਡ ਆ, ਮੰਤਰੀ ਸਾਹਿਬ ਬੜੀ ਛੇਤੀ ਲਾਈਵ ਥਾਂ ਤੇ ਹੁੰਦੇ ਜੇ, ਇਹਨਾਂ ਕਿਸਾਨਾਂ ਦਾ ਦਰਦ ਪਛਾਣੋ, ਇਹਨਾਂ ਕਿਸਾਨਾਂ ਦੀ ਬਾਂਹ ਫੜੋ। ਕੱਲ੍ਹ ਮੁੱਖ ਮੰਤਰੀ ਪੰਜਾਬ ਤਰਨਤਾਰਨ ਦੇ ਵਿੱਚ ਇੱਕ ਜਿਮਨੀ ਚੋਣ ਤੇ ਕਰਕੇ ਆਇਆ ਸੀ, ਜਿੱਥੇ ਉਹਨੇ ਸਰਕਾਰੀ ਨੇ ਕਰੋੜਾਂ ਦੀ ਜਿਹੜੀ ਆ ਵਰਤੋਂ ਉੱਥੇ ਨਜਾਇਜ਼ ਕੀਤੀ ਆ। ਸਾਡੇ ਕਿਸਾਨਾਂ ਦਾ ਦਰਦ, ਕਿਸਾਨਾਂ ਦਾ ਮੁੱਖ ਮੰਤਰੀ ਨੂੰ ਚੇਤਾ ਨਹੀਂ ਆਇਆ ਵੀ ਇੱਕ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਹੜ੍ਹ ਪੀੜਤ ਕਿਸਾਨ ਆ ਕਿੰਨੇ ਦੁਖੀ ਆ, ਉਹਨਾਂ ਦੀ ਵੀ ਸਾਰ ਲੈ ਲਈਏ। ਪਰ ਮੁੱਖ ਮੰਤਰੀ ਸਾਹਿਬ, ਜਿਹੜਾ ਉੱਥੇ ਕੋਈ 4-5 ਕਰੋੜ ਰੁਪਈਆ ਤੁਸਾਂ ਲਾਇਆ ਵਾ, ਜੇ ਕਿਤੇ ਇੱਥੇ ਲਾ ਦਿੰਦੇ ਹੋ ਤਾਂ ਕਿਸਾਨ ਜਿਹੜਾ ਵਿਚਾਰਾ ਦੁਖੀ ਆ, ਜਿਹੜਾ ਅੱਗੇ ਹੀ ਪਰੇਸ਼ਾਨ ਕਰਜ਼ੇ ਦੇ ਤੋਂ ਖੁਦਕੁਸ਼ੀਆਂ ਕਰਨ ਡਿਆ ਵਾ, ਉਹਨਾਂ ਦੀ ਸਹਾਇਤਾ ਹੋ ਜਾਂਦੀ। ਤਾਂ ਜੋ ਸਰਕਾਰ ਦਾ ਜਿਹੜਾ ਧਿਆਨ ਆ ਉਹ ਬਿਲਕੁਲ ਨਹੀਂ ਹੈਗਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਆਪਣੇ ਪਿੰਡ ਕੁੱਤੀ ਵਾਲੇ ਦੇ ਵਿੱਚ ਚੱਲ ਰਹੀ ਆ ਭਾਰਤੀ ਕਿਸਾਨ ਯੂਨੀਅਨ ਜਿਹੜੀ ਆਪਣੀ ਏਕਤਾ ਬਣੀ ਆ। ਕੁਲਵਿੰਦਰ ਸਿੰਘ ਮਾਹਲ ਜੋ ਸੂਬਾ ਪ੍ਰਧਾਨ ਆ ਤੇ ਗੁਰਜਿੰਦਰ ਸਿੰਘ ਜੋ ਬੂਹ ਹਵੇਲੀਆਂ ਤੋਂ ਆਪਣੇ ਜ਼ਿਲ੍ਹਾ ਪ੍ਰਧਾਨ ਆ, ਇਹ ਉਹਨਾਂ ਦੇ ਸਾਇਆ ਹੇਠ ਚੱਲ ਰਹੀ ਆ। ਤੇ ਮੈਂ ਦਾਸ ਬੁੱਧ ਸਿੰਘ, ਬਲਾਕ ਪ੍ਰਧਾਨ ਪੱਟੀ। ਇਹ ਬਹੁਤ ਜ਼ਿਆਦਾ ਉਹਨਾਂ ਦਾ ਸਹਿਯੋਗ ਆ ਕੁਲਵਿੰਦਰ ਸਿੰਘ ਮਾਹਲ ਦਾ। ਉਹਨਾਂ ਦੀ ਇਹ ਸੋਚ ਸੀਗੀ ਕਿ ਜਿਹੜੇ ਹੜ੍ਹਾਂ ਕਾਰਨ ਆਪਣੀਆਂ ਜ਼ਮੀਨਾਂ ਖਰਾਬ ਹੋਈਆਂ ਵਾ, ਉਹਨਾਂ ਨੂੰ ਆਪਾਂ ਉਪਜਾਊ ਬਣਾਉਣਾ ਵਾ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ, ਸਾਰੀ ਹੀ ਟੀਮ ਦਾ ਸਾਡੇ ਨਗਰ ਵੱਲੋਂ, ਪਿੰਡ ਕੁੱਤੀ ਵਾਲਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਨੂੰ ਜੀ ਆਇਆਂ ਆਹਨੇ ਆ ਕਿ ਜਿਨ੍ਹਾਂ ਸਾਡੇ ਪਿੰਡ ਦੀ ਬਾਂਹ ਫੜੀ ਆ ਤੇ ਅੱਜ ਇੰਨੇ ਟਰੈਕਟਰ ਲੈ ਕੇ, ਤੇਲ ਲੈ ਕੇ, ਪਤਾ ਨਹੀਂ 10-10 ਰੁਪਏ ਲੋਕਾਂ ਨੇ ਉਹਨਾਂ ਨੂੰ ਸਹਿਯੋਗ ਦੇਣ ਤੇ ਇਕੱਠੇ ਕਰਕੇ ਜਿਹੜੇ ਸਾਡੇ ਪਿੰਡ ਦੇ ਵਿੱਚ ਆਏ ਆ ਤੇ ਸਾਡੇ ਪਿੰਡ ਵੱਲੋਂ ਬਹੁਤ ਜੀ ਆਇਆਂ ਵਾ। ਤੇ ਸੂਬਾ ਆਗੂ ਜਿਹੜੇ ਆ ਆਪਣੇ ਦਰਬਾਰ ਸਿੰਘ ਦਰਿਆਜਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਜਿੰਨੇ ਵੀ ਜਾਣੀ ਕਿ ਸਮੁੱਚੀ ਟੀਮ ਆ, ਜਾਣੀ ਕਿ ਮੈਨੂੰ ਅਜੇ ਨਾਂ ਸਾਰਿਆਂ ਦੇ ਯਾਦ ਨਹੀਂ ਗੇ ਤੇ ਹੌਲੀ ਹੌਲੀ ਚਲੋ ਟੀਮ ਦੇ ਨਾਲ ਜਿਹੜੇ ਨਾਮ ਆ ਉਹ ਯਾਦ ਹੋ ਜਾਣਗੇ। ਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਤੇ ਇਹ ਆਪਣੇ ਖਜ਼ਾਨਚੀ ਸਾਹਿਬ ਆ।